ਪਠਾਨਕੋਟ ਸਟੇਟ ਬੈਂਕ ਆਫ ਇੰਡੀਆ the main branch ਵਿੱਚ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਬੈਂਕ ਦੇ ਵਿੱਚ ਗੋਲੀ ਚੱਲ ਗਈ। ਜਾਣਕਾਰੀ ਦਿੰਦੇ ਚੱਲੀਏ ਤਾਂ ਪਠਾਨਕੋਟ ਦੇ ਸਟੇਟ ਬੈਂਕ ਆਫ ਇੰਡੀਆ ਦੇ ਟਾਂਗੂ ਰੋਡ ਮੇਨ ਬ੍ਰਾਂਚ ਵਿਖੇ ਉਸ ਸਮੇਂ ਅਫਰਾ ਤਫਰੀ ਮਚ ਗਈ, ਜਦ ਇੱਕ ਪ੍ਰਾਈਵੇਟ ਬੈਂਕ ਦੇ ਮੁਲਾਜ਼ਮ ਸਟੇਟ ਬੈਂਕ ਦੀ ਮੇਨ ਬ੍ਰਾਂਚ ਵਿਖੇ ਕੈਸ਼ ਲੈਣ ਲਈ ਆਏ ਸੀ, ਜਿਨ੍ਹਾਂ ਦੇ ਨਾਲ ਇੱਕ ਗਨਮੈਨ ਜਿਹੜਾ ਕਿ ਆਪਣੀ 12 ਬੋਰ ਦੀ ਗਨ ਲੈ ਕੇ ਆਇਆ ਸੀ। ਮੁਲਾਜ਼ਮ ਬੈਂਕ ਵਿੱਚ ਕੈਸ਼ ਲੈਣ ਲੱਗ ਪਏ ਤਾਂ ਨਾਲ ਆਇਆ ਗਨਮੈਨ, ਜਿਸ ਦੇ ਹੱਥ ਇੱਕ 12 ਬੋਰ ਦੀ ਗਨ ਸੀ, ਅਚਾਨਕ ਗੋਲੀ ਚੱਲ ਗਈ, ਜਿਸ ਦੇ ਚਲਦੇ ਜਿੱਥੇ ਬੈਂਕ ਵਿੱਚ ਅਫਰਾ ਤਫਰੀ ਮਚ ਗਈ। ਦੱਸਣਯੋਗ ਹੈ ਕਿ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਜਦ ਬੈਂਕ ਦੇ ਮੈਨੇਜਰ ਮਾਨਵ ਮਹਾਜਨ ਨਾਲ ਸਾਡੀ ਟੀਮ ਦੀ ਗੱਲਬਾਤ ਹੋਈ ਤਾਂ ਉਹਨਾਂ ਕਿਹਾ ਕਿ ਸਾਡੇ ਬੈਂਕ ਵਿੱਚ ਇੱਕ IDBI bank ਦੇ ਮੁਲਾਜ਼ਮ ਆਪਣੇ ਗਾਰਡ ਦੇ ਨਾਲ ਕੈਸ਼ ਲੈਣ ਲਈ ਆਏ ਸੀ ਤਾਂ ਅਚਾਨਕ ਗਾਰਡ ਦੇ ਕੋਲੋਂ ਗਨ ਵਿੱਚੋਂ ਗੋਲੀ ਚੱਲ ਗਈ, ਜਿਸ ਦੀ ਸ਼ਿਕਾਇਤ ਉਹਨਾਂ ਵੱਲੋਂ ਆਪਣੇ ਉੱਚ ਅਧਿਕਾਰੀ ਨੂੰ ਵੀ ਕਰ ਦਿੱਤੀ ਗਈ ਹੈ। ਜਦ ਸਾਡੀ ਗੱਲਬਾਤ ਮੌਕੇ ਤੇ ਆਏ ਪੁਲਿਸ ਅਫਸਰ DSP Sumer Singh ਮਾਨ ਨਾਲ ਹੋਈ ਤਾਂ ਉਹਨਾਂ ਕਿਹਾ ਕਿ state bank of India Dhangu road ਵਿਖੇ IDBI bank ਦੇ ਮੁਲਾਜ਼ਮ ਕੈਸ਼ ਲੈਣ ਲਈ ਆਏ ਸੀ, ਜਿਨ੍ਹਾਂ ਦੇ ਗਨਮੈਨ ਕੋਲੋਂ ਅਚਾਨਕ ਗੋਲੀ ਚੱਲ ਗਈ, ਜਿਸ ਦੀ 12 ਬੋਰ ਦੀ ਗਨ ਜਿਸ ਵਿੱਚੋਂ ਗੋਲੀ ਚੱਲੀ ਸੀ ਆਪਣੇ ਕਬਜ਼ੇ ਵਿੱਚ ਲੈ ਲਈ ਗਈ ਹੈ ਤੇ ਅੱਗੇ ਦੀ ਜਾਂਚ ਕੀਤੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਆਰਾਮ ਨਾਲ ਕਰੋ, ਆਰਾਮ, ਕੋਈ ਗੱਲ ਨਹੀਂ। ਦੂਜੀ ਸਾਈਡ।
ਜੀ ਸਰ।
ਸਰ, ਕੀ ਮਾਮਲਾ ਜਿਹੜਾ ਗੋਲੀ ਚੱਲੀ ਹੈ ਜੀ ਬੈਂਕ ਦੇ ਅੰਦਰ?
ਸਰ, ਅੱਜ ਸਵੇਰੇ ਸਾਡੀ ਬ੍ਰਾਂਚ IDBI bank ਤੋਂ ਸਟਾਫ ਆਇਆ ਹੋਇਆ ਸੀਗਾ ਕੈਸ਼ ਰਿਲੇਟਡ ਇਸ਼ੂਜ਼ ਲਈ ਤੇ ਉਹਨਾਂ ਨਾਲ ਉਹਨਾਂ ਦਾ ਗਾਰਡ ਆਇਆ ਹੋਇਆ ਸੀਗਾ ਗਨ ਲੈ ਕੇ, ਉਹਨਾਂ ਦੀ ਬੈਂਕ ਦੀ ਗਨ ਨਾਲ। ਗਲਤੀ ਨਾਲ ਗਨ ਉਹਦੇ ਕੋਲੋਂ ਹੱਥੋਂ ਡਿੱਗੀ ਸੀਗੀ ਤੇ ਗਨ ਫਾਇਰ ਹੋ ਗਿਆ ਸੀਗਾ, ਬਟ ਕਿਸੇ ਵੀ ਤਰੀਕੇ ਦਾ ਰੱਬ ਦਾ ਸ਼ੁਕਰ ਹੈ ਕਿ ਜਾਨੀ ਮਾਲੀ ਨੁਕਸਾਨ ਕੁਝ ਨਹੀਂ ਹੋਇਆ ਐਂਡ ਸਭ ਕੁਝ ਸੇਫ ਰਿਹਾ ਐਂਡ ਕੋਈ ਨੁਕਸਾਨ ਨਹੀਂ ਹੋਇਆ।
ਸਰ, ਜਦ ਪਬਲਿਕਲੀ ਅਸੀਂ ਲੈ ਕੇ ਹਥਿਆਰ ਜਾਂਦੇ ਹਾਂ, ਉਹ ਲਾਕਡ ਹੁੰਦਾ ਹੈਗਾ, ਗੋਲੀ ਨਹੀਂ ਚੱਲਣੀ ਚਾਹੀਦੀ ਹੈਗੀ ਸੀਗੀ, ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ। ਕੀ ਕਹਿਣਾ ਹੈ?
ਸਰ, ਉਹਨਾਂ ਦੇ ਗਾਰਡ ਨੂੰ ਜਦੋਂ ਆਪਾਂ ਕਾਉਂਸਲ ਕੀਤਾ ਹੈ ਜਾਂ ਉਹਨਾਂ ਦੇ ਬ੍ਰਾਂਚ ਮੈਨੇਜਰ ਨੂੰ ਆਪਾਂ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਤੇ ਇਹੀ ਕਿਹਾ ਕਿ ਉਹ ਲੌਕਡ ਕੰਡੀਸ਼ਨ 'ਚ ਸੀਗਾ, ਬਟ ਗਲਤੀ ਨਾਲ ਫਾਇਰ ਹੋ ਗਿਆ ਉਹਨਾਂ ਕੋਲੋਂ।
ਪੁਲਿਸ ਕੰਪਲੇਂਟ ਕੀਤੀ ਹੈ ਜੀ?
ਰਿਕੁਐਸਟ ਆਪਾਂ ਦੇ ਰਹੇ ਹਾਂ ਪੁਲਿਸ ਨੂੰ ਰਿਗਾਰਡਿੰਗ ਇਸ ਇਨਸੀਡੈਂਟ ਦੇ ਰਿਗਾਰਡਿੰਗ।
ਸਰ, ਕੀ ਮਾਮਲਾ ਸੀ ਜਿਹੜਾ ਸਟੇਟ ਬੈਂਕ ਦੇ ਵਿੱਚ ਗੋਲੀ ਚੱਲੀ ਹੈ?
ਜੀ, ਆਪਾਂ SBI ਦੀ ਮੇਨ ਬ੍ਰਾਂਚ ਪਠਾਨਕੋਟ ਵਿਖੇ ਖੜ੍ਹੇ ਹਾਂ, ਜਿੱਥੇ ਆਪਣੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਗੋਲੀ ਚੱਲੀ ਸੀ। ਮੌਕੇ ਤੇ SHO division number 2 ਪਹੁੰਚ ਗਏ ਸੀ, ਨਾਲ ਹੀ ਮੈਂ ਵੀ ਆ ਗਿਆ। ਤੇ ਜਿਹੜਾ ਆਪਾਂ ਇਨੀਸ਼ੀਅਲ ਚੈੱਕ ਕੀਤਾ ਇਹਨੂੰ, ਇਹ ਸਾਹਮਣੇ ਆਇਆ ਕਿ ਇੱਕ ਦੂਸਰੇ ਬੈਂਕ ਦਾ ਜਿਹੜਾ ਗਨਮੈਨ ਸੀ, ਉਹ ਕੈਸ਼ ਲੈ ਕੇ ਇੱਥੇ ਆਏ ਸੀ ਤੇ ਉਹ ਨਾਲ ਆਇਆ ਸੀ ਤੇ ਉਹ ਜਦੋਂ ਅੰਦਰ ਆਇਆ, ਉਹਦੇ ਕੋਲ ਜਿਹੜੀ ਅਣਗਹਿਲੀ ਦੇ ਤੌਰ ਤੇ ਜਿਹੜੀ ਉਹਦੀ ਗਨ ਆ, ਉਹ ਥੱਲੇ ਡਿੱਗੀ 12 ਬੋਰ ਦੀ, ਜਿਹਦੇ ਬਾਅਦ ਜਿਹੜੀ ਉਹ ਲੋਡਡ ਸੀ ਗਨ ਤੇ ਉਹਦੇ ਨਾਲ ਇੱਕ ਰਾਊਂਡ ਫਾਇਰ ਹੋ ਗਿਆ ਤੇ ਉਹ 'ਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਬਟ ਇੱਕ ਰਾਊਂਡ ਜਿਹੜਾ ਉਹ ਫਾਇਰ ਹੋ ਗਿਆ, ਜਿਸ ਕਰਕੇ ਥੋੜਾ ਪੈਨਿਕ ਵੀ ਕ੍ਰੀਏਟ ਹੋ ਗਿਆ ਸੀ। ਬਾਕੀ ਇਹਦੇ ਵਿੱਚ ਹੋਰ ਫਿਲਹਾਲ ਕੋਈ ਗੱਲ ਨਹੀਂ ਆਈ। ਜਿਹੜੀ ਮੁੱਢਲੀ ਗੱਲ ਸਾਹਮਣੇ ਆਈ ਹੈ ਕਿ ਵੀ ਉਹਦੇ ਕੋਲੋਂ ਰਾਈਫਲ ਥੱਲੇ ਡਿੱਗੀ, ਜਿਹਦੇ ਬਾਅਦ ਉਹ ਆਟੋ ਫਾਇਰ ਹੋ ਗਿਆ ਤੇ ਮਤਲਬ ਉਹ ਰਾਊਂਡ ਜਿਹੜਾ ਇੱਕ ਫਾਇਰ ਹੋ ਗਿਆ।
ਸਰ, ਗਨਮੈਨ ਜਿਹੜੇ ਬਾਹਰੋਂ ਆਉਂਦੇ ਹੈਗੇ ਨੇ, ਉਹ ਬੈਂਕ ਦੇ ਅੰਦਰ ਗਨ ਆਪਣੀ ਲਿਜਾ ਸਕਦੇ ਨੇ?
ਵੀ ਐਜ਼ ਪਰ ਇਨਸਟਰਕਸ਼ਨਸ ਬੈਂਕ ਦੇ ਅੰਦਰ ਜਿਹੜਾ ਕੋਈ ਵੀ ਬੰਦਾ ਆਪਣੀ ਕੋਈ ਵੀ ਗਨ ਨਹੀਂ ਲੈ ਕੇ ਜਾ ਸਕਦਾ। ਸਿਰਫ ਜਿਹੜਾ ਜਿਸ ਬੈਂਕ ਦਾ ਗਨਮੈਨ ਹੈ, ਉਸ ਬੈਂਕ ਦਾ ਜਿਹੜਾ ਗਨਮੈਨ ਹੈ, ਉਹ ਬਾਹਰ ਗੇਟ ਤੇ ਰਹਿੰਦਾ। ਅੰਦਰ ਕਿਸੇ ਨੂੰ ਵੀ ਕੋਈ ਵੀ ਫਾਇਰ ਆਰਮ ਲੈ ਕੇ ਜਾਣ ਦੀ ਇਜਾਜ਼ਤ ਨਹੀਂ। ਬਾਕੀ ਸਾਰੀ ਗੱਲਾਂ ਨੂੰ ਆਪਾਂ ਜਾਂਚ ਰਹੇ ਹਾਂ, ਇਹਦੇ ਬਾਅਦ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਕਰਾਂਗੇ।